ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਹਾਨੂੰ ਵੀਡੀਓ ਅੱਗੇ ਦਿਖਾਉਂਦੇ ਆ, ਵੀਡੀਓ ਧਿਆਨ ਨਾਲ ਸੁਣਿਓ। ਇੰਦਰਜੀਤ ਘੱਗੇ ਨਾਂ ਦਾ ਜਿਹੜਾ ਬੰਦਾ ਜਿਹੜਾ ਹੈਗਾ ਆ, ਉਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੋਵਰ ਬਾਰੇ ਬਹੁਤ ਊਲ ਜਲੂਲ ਬੋਲਦਾ ਆ। ਉਸ ਦੀ ਬਾਬਤ ਆਪਾਂ ਗੱਲ ਕਰਾਂਗੇ, ਪਹਿਲਾਂ ਵੀਡੀਓ ਸੁਣੋ।
ਮਹੱਤਤਾ ਦੇਈ ਜਾ ਰਹੇ ਹਾਂ ਕਿ ਸਰੋਵਰਾਂ 'ਚ ਇਸ਼ਨਾਨ ਕਰਨ ਨਾਲ ਆਹ ਹੁੰਦਾ, ਆਹ ਬੇਰੀ ਦੇ ਥੱਲੇ ਇਸ਼ਨਾਨ ਕਰਨ ਲੱਗੇ ਆਹ ਹੁੰਦਾ, ਜਦੋਂ ਕਿ ਬਹੁਤੇ ਲੋਕਾਂ ਨੂੰ ਪਤਾ ਨਹੀਂ ਰਾਵੀ ਦਰਿਆ ਦੇ ਵਿੱਚੋਂ ਅੰਮ੍ਰਿਤਸਰ ਸਰੋਵਰ ਦਾ ਪਾਣੀ ਅੰਡਰਗਰਾਉਂਡ ਪਾਈਪਲਾਈਨ ਦੇ ਰਾਹੀਂ ਆਉਂਦਾ। ਜੇ ਰਾਵੀ 'ਚ ਨਹਾ ਲਈਏ ਫਿਰ ਤਾਂ ਉਹ ਵੀ ਪਵਿੱਤਰ ਹੈ, ਤੇ ਦਰਬਾਰ ਸਾਹਿਬ ਦੇ ਵਿੱਚ ਆ ਕੇ ਨਹਾਈਏ ਤਾਂ ਜ਼ਿਆਦਾ ਪਵਿੱਤਰ ਹੋ ਜਾਂਦਾ। ਇਹ ਸਾਰਾ ਕੁਝ ਸਾਨੂੰ ਪਤਾ ਨਹੀਂ ਹੈ, ਅਸੀਂ ਅੰਧ ਵਿਸ਼ਵਾਸੀ ਬਣ ਗਏ ਹਾਂ। ਕੋਈ ਭਗੌਤੀ ਤੇ ਕੋਈ ਸਰੋਵਰ ਤੇ ਕੋਈ ਅਰਦਾਸ ਇਸ ਤਰ੍ਹਾਂ ਸਾਡੇ ਵਿਗੜੇ ਕਾਰਜ ਨਹੀਂ ਸੰਵਾਰ ਸਕੇਗੀ। ਇਹ ਕੰਮ ਸਾਨੂੰ ਆਪ ਕਰਨਾ ਪੈਣਾ।
ਹਾਂਜੀ, ਤੁਸੀਂ ਵੀਡੀਓ ਸੁਣ ਲਈ ਹੈ। ਇਹਦੇ ਵਿੱਚ ਤਿੰਨ ਗੱਲਾਂ ਇਹ ਜਿਹੜੀਆਂ ਮੇਨ ਕਰਦਾ ਆ। ਇਹਦੇ ਵਿੱਚ ਇਹ ਕਹਿੰਦਾ ਕਿ ਆਪਾਂ ਸਰੋਵਰਾਂ ਨੂੰ ਬਹੁਤ ਮਹੱਤਤਾ ਦਿੰਦੇ ਹਾਂ। ਦੂਜੀ ਗੱਲ ਕਹਿੰਦਾ ਆ ਕਿ ਰਾਵੀ ਦਾ ਪਾਣੀ ਜਿਹੜਾ ਦਰਬਾਰ ਸਾਹਿਬ ਸਰੋਵਰ ਦੇ ਵਿੱਚ ਆਉਂਦਾ ਆ, ਅਤੇ ਜੇ ਸਰੋਵਰ 'ਚ ਇਸ਼ਨਾਨ ਕਰਨ ਦੇ ਨਾਲ ਬੰਦਾ ਪਵਿੱਤਰ ਹੋ ਜਾਂਦਾ, ਅਤੇ ਰਾਵੀ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਵੀ ਪਵਿੱਤਰ ਹੋਣਾ ਚਾਹੀਦਾ। ਤੀਜੀ ਗੱਲ ਇਹ ਕਰਦਾ ਕਿ ਕਿਸੇ ਭਗੌਤੀ ਨੇ ਅਤੇ ਕਿਸੇ ਅਰਦਾਸ ਨੇ ਕਿਸੇ ਦਾ ਕੋਈ ਕੁਝ ਨਹੀਂ ਸਵਾਰਨਾ, ਭਾਵ ਕਿ ਅਰਦਾਸ ਵਿੱਚ ਇੱਦਾਂ ਦੀ ਕੋਈ ਵੀ ਸ਼ਕਤੀ, ਇੱਦਾਂ ਦੀ ਕੋਈ ਵੀ ਪਾਵਰ ਨਹੀਂ ਹੁੰਦੀ। ਹੁਣ ਸਭ ਤੋਂ ਪਹਿਲਾਂ ਜਿਹੜੀ ਸਰੋਵਰਾਂ ਦੀ ਮਹੱਤਤਾ ਦੀ ਗੱਲ ਕਰਦਾ ਆ, ਸਭ ਤੋਂ ਪਹਿਲੀ ਗੱਲ ਤਾਂ ਇਹ ਆਉਂਦੀ ਹੈ ਕਿ ਸਰੋਵਰਾਂ ਦੀ ਮਹੱਤਤਾ, ਜਿੱਥੈ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਦਸਾਂ ਪਾਤਸ਼ਾਹੀਆਂ ਨੇ ਜਿੱਥੇ ਜਿੱਥੇ ਵੀ ਪੈਰ ਪਾਇਆ ਆ, ਜਿੱਥੇ ਆਪਣੇ ਚਰਨ ਪਾਏ ਆ, ਉਹ ਜਗ੍ਹਾ, ਉਹ ਥਾਂ, ਉਹ ਪੂਜਣ ਦੇ ਯੋਗ ਹੋ ਗਈ। ਦੂਜੀ ਗੱਲ ਇਹ ਰਾਵੀ ਦੀ ਗੱਲ ਕਰਦਾ ਕਿ ਰਾਵੀ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਵੀ ਬੰਦਾ ਪਵਿੱਤਰ ਹੋਣਾ ਚਾਹੀਦਾ, ਅਤੇ ਜੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਬੰਦਾ ਪਵਿੱਤਰ ਹੋ ਜਾਂਦਾ ਹੈ। ਹੁਣ ਇਹ ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ। ਕਿਸੇ ਦੇ ਵੱਸ ਦੀ ਗੱਲ ਨਹੀਂ, ਜੋ ਉਹਦੇ ਭਾਂਡੇ ਦੇ ਅੰਦਰ, ਜੋ ਆਪਣੇ ਅੰਤঃਕਰਨ ਦੇ ਉਹਦੇ ਅੰਦਰ ਹੁੰਦਾ ਬੰਦਾ, ਜੋ ਕਰਮ ਦ੍ਰਿੜ ਕੀਤੇ ਹੁੰਦੇ ਉਸਨੇ ਪੁਰਾਣੇ, ਜਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਉਹਦਾ ਵਿਹਾਰ, ਵਿਚਾਰ ਵਟਾਂਦਰਾ ਜਾਂ ਜਿਸ ਤਰ੍ਹਾਂ ਦੀ ਸੋਚ ਹੁੰਦੀ ਆ, ਉੱਦਾਂ ਦੇ ਉਸਦੇ ਵਿਚਾਰ ਬਣਦੇ ਆ। ਕਿਉਂਕਿ ਜੇ ਤੁਸੀਂ ਜਪ ਤਪ ਨਹੀਂ ਕਰਦੇ, ਜੇ ਤੁਸੀਂ ਅਭਿਆਸ ਨਹੀਂ ਕਰਦੇ, ਕਮਾਈ ਨਹੀਂ ਕਰਦੇ, ਤਾਂ ਫਿਰ ਤੁਹਾਡੀ ਨਾਸਤਿਕਤਾ ਜਿਹੜੀ ਆ ਉੱਭਰ ਕੇ ਬਾਹਰ ਆਉਂਦੀ। ਹੁਣ ਜੇ ਬੰਦਾ ਇਹਨੂੰ ਇਹ ਪੁੱਛੇ ਕਿ ਸਰੋਵਰ ਦੇ ਵਿੱਚ ਜਲ ਹੁੰਦਾ, ਜੇ ਰਾਵੀ ਦਾ ਜਲ ਆਉਂਦਾ ਆ, ਪਾਣੀ ਆਉਂਦਾ ਆ, ਅਤੇ ਉੱਥੇ 24 ਘੰਟੇ ਜਿਹੜਾ ਹੈਗਾ ਆ ਦਰਬਾਰ ਸਾਹਿਬ ਕੀਰਤਨ ਚੱਲਦਾ, ਕਿਸੇ ਵੀ ਸਰੋਵਰ ਦੇ ਵਿੱਚ, ਗੁਰੂ ਘਰ ਦੇ ਕਿਸੇ ਵੀ ਸਰੋਵਰ ਦੇ ਵਿੱਚ ਉੱਥੇ ਬਾਣੀ ਚੱਲਦੀ ਹੈ 24 ਘੰਟੇ, ਹੈ ਨਾ। ਜਦੋਂ ਬਾਣੀ ਚੱਲਦੀ ਹੈ, ਸਾਇੰਟੀਫਿਕਲੀ ਇਹ ਪ੍ਰੂਵਡ ਹੈਗਾ ਆ ਕਿ ਜਦੋਂ ਜਲ ਜਿਹੜਾ ਪਾਣੀ ਹੈ, ਜਦੋਂ ਤੁਸੀਂ ਉਹਦੇ ਵਿੱਚ ਕੋਈ ਵੀ ਬੋਲ ਬੋਲਦੇ ਆ, ਕੋਈ ਵੀ ਅੱਖਰ ਬੋਲਦੇ ਆ, ਉਹ ਅਸੈਪਟ ਕਰਦਾ ਆ। ਇਹ ਸਾਇੰਟੀਫਿਕਲੀ ਸਾਇੰਸ ਨੇ ਪ੍ਰੂਵ ਕੀਤਾ ਹੋਇਆ ਆ। ਜੇ ਤੁਸੀਂ ਮਾੜੇ ਬੋਲ ਬੋਲੋਗੇ ਉਹ ਵੀ ਅਸੈਪਟ ਕਰਦਾ, ਜੇ ਚੰਗੇ ਬੋਲ ਬੋਲੋਗੇ ਉਹ ਵੀ ਅਸੈਪਟ ਕਰਦਾ। ਇਹ ਪਾਣੀ ਦਾ ਇੱਕ ਚੰਗਾ ਗੁਣ ਆ, ਜਿਹਦੇ ਕਰਕੇ ਉਹ ਹਰ ਇੱਕ ਚੀਜ਼ ਜਿਹੜੀ ਹੈ ਉਹ ਜੇ ਬਾਣੀ ਕੀ ਹੈ, ਬਾਣੀ ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਰੱਬ ਹੈ, ਬਾਣੀ ਗੁਰੂ ਹੈ। ਇਸ ਕਰਕੇ ਰੱਬੀ ਜਿਹੜੀ ਇਬਾਦਤ ਹੈ, ਬਾਣੀ ਜਿਹੜੀ ਹੈਗੀ ਹੈ, ਜਦੋਂ ਪਾਣੀ ਦੇ ਵਿੱਚ ਉਹ ਆਵਾਜ਼ ਜਾਂਦੀ ਹੈ, ਉਸ ਜਲ ਜਿਹੜਾ ਆ ਉਹ ਵੀ ਪਵਿੱਤਰ ਹੋ ਜਾਂਦਾ। ਸੋ ਸਰੋਵਰਾਂ ਦੇ ਵਿੱਚ ਤੇ ਆਮ ਜਿਹੜੀਆਂ ਤੀਰਥ ਇਸ਼ਨਾਨ ਜਿਹੜੇ ਹਿੰਦੂ ਮੱਤ ਦੇ ਆ, ਉਹਨਾਂ ਦੇ ਵਿੱਚ ਇਹ ਅੰਤਰ ਆ। ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆ, ਇਹ ਬੰਦੇ ਨੂੰ ਹੁਣ ਇਹਦੀ ਆਪਣੀ ਮੱਤ ਕੰਮ ਕਰਨੀ ਚਾਹੀਦੀ। ਤੀਜੀ ਗੱਲ ਇਹਨੇ ਅਰਦਾਸ ਦੀ ਕੀਤੀ। ਅਰਦਾਸ ਜਿਹੜੀ ਹੈਗੀ ਹੈ, ਇੱਥੇ ਅਮਰੀਕਾ ਦੇ ਵਿੱਚ ਸਪੈਸ਼ਲ ਤੌਰ 'ਤੇ ਪ੍ਰੇ ਫਾਰ ਰੇਨ ਕੈਲੀਫੋਰਨੀਆ ਦੇ ਵਿੱਚ ਲਿਖਿਆ ਹੁੰਦਾ। ਬਾਅਦ ਵਿੱਚ ਹੋਰ ਹਾਈਵੇਜ਼ 'ਤੇ ਤੁਸੀਂ ਆਮ ਹੀ ਇਹ ਬੋਰਡ ਲੱਗੇ ਦੇਖ ਸਕਦੇ ਹੋ, ਉੱਥੇ ਲਿਖਿਆ ਹੁੰਦਾ ਹੈ ਪ੍ਰੇਅਰ ਚੇਂਜਸ ਥਿੰਗਸ, ਵੀ ਜਿਹੜੀ ਅਰਦਾਸ ਹੈ ਉਹ ਚੇਂਜ ਕਰ ਦਿੰਦੀ ਹੈ, ਵੀ ਥਿੰਗਸ ਭਾਵ ਕਿ ਚੀਜ਼ ਨੂੰ ਬਦਲ ਦਿੰਦੀ ਹੈ ਪ੍ਰੇਅਰ ਜਿਹੜੀ ਹੁੰਦੀ ਹੈ, ਅਰਦਾਸ। ਤੇ ਅਰਦਾਸ ਇਕੱਲੇ ਸਿੱਖ ਧਰਮ 'ਚ ਨਹੀਂ ਕੀਤੀ ਜਾਂਦੀ ਹੈ, ਅਰਦਾਸ ਪੂਰੇ ਸੰਸਾਰ ਦੇ ਵਿੱਚ ਕੀਤੀ ਜਾਂਦੀ ਹੈ। ਡਾਲਰ ਦੇ ਵਿੱਚ ਇਹ ਲਿਖਿਆ ਆ, ਡਾਲਰ, ਅਮਰੀਕਨ ਡਾਲਰ ਦੇ ਵਿੱਚ ਵੀ ਵੀ ਟਰਸਟ ਇਨ ਗੋਡ। ਹੁਣ ਗੋਡ ਨੂੰ ਮੰਨਣਾ ਕੀ ਹੈ, ਧਰਮ ਨੂੰ ਮੰਨਣਾ ਕੀ ਹੈ? ਗੋਡ ਨੂੰ ਮੰਨਣਾ ਹੁੰਦਾ ਹੈ ਧਰਮ ਨੂੰ ਮੰਨਣਾ। ਧਰਮ ਨੂੰ ਮੰਨਣਾ ਕਿ ਅਸੀਂ ਉਸ ਅਦ੍ਰਿਸ਼ਟ ਸ਼ਕਤੀ, ਉਸ ਅਦ੍ਰਿਸ਼ਟ ਪਾਵਰ ਦੇ ਵਿੱਚ ਵਿਸ਼ਵਾਸ ਕਰਦੇ ਹਾਂ ਜਿਹੜੀ ਦਿਖਾਈ ਨਹੀਂ ਦਿੰਦੀ ਪਰ ਉਹ ਕੰਮ ਕਰਦੀ ਹੈ। ਹੁਣ ਉਹ ਅਰਦਾਸ ਜਿਹੜੀ ਹੈ ਕੀ ਹੈ, ਜਿਹੜੀ ਪ੍ਰਕਿਰਿਆ ਹੁੰਦੀ ਅਸੀਂ ਮੂੰਹ ਦੇ ਜੋ ਬੋਲ ਬੋਲਦੇ ਹਾਂ ਤੇ ਅੱਗੇ ਅਦ੍ਰਿਸ਼ਟ ਜਿਹੜੀ ਸ਼ਕਤੀ, ਜਿਹਨੂੰ ਗੋਡ, ਜਿਹਨੂੰ ਪਾਵਰ ਕਹਿੰਦੇ ਆ, ਉਹ ਸੁਣਦੀ ਹੈ, ਫਿਰ ਉਹਦਾ ਰਿਜ਼ਲਟ ਸਾਨੂੰ ਵਾਪਸ ਦਿੰਦੀ ਹੈ। ਜਿੱਦਾਂ ਦੀ ਭਾਵਨਾ, ਜਿਹਾ ਭਉ ਤੇਹਾ ਫਲ ਪਾਈਐ। ਜਿੱਦਾਂ ਦੀ ਕਿਸੇ ਦੀ ਭਾਵਨਾ ਹੁੰਦੀ ਹੈ ਕਿ ਜਿੱਦਾਂ ਦਾ ਹਿਰਦਾ ਹੁੰਦਾ ਆ, ਉਹ ਉਹਦੇ ਅਕੋਰਡਿੰਗ ਉਹਨੂੰ ਉਹ ਜਿਹੜਾ ਫਲ ਮਿਲਦਾ। ਤੇ ਅਰਦਾਸ ਹੁਣ ਅਮਰੀਕਾ ਤੋਂ ਜ਼ਿਆਦਾ ਕਿਸੇ ਨੇ ਤਰੱਕੀ ਨਹੀਂ ਕੀਤੀ। ਹੁਣ ਉਹਨਾਂ ਦੇ ਮੁਤਾਬਕ, ਸਾਇੰਸ ਦੇ ਮੁਤਾਬਕ ਜਿਹੜੀ ਇਹ ਗੱਲ ਸਿੱਧੀ ਜਿਹੜੀ ਹੈ ਸਪਸ਼ਟ ਹੁੰਦੀ ਹੈ ਕਿ ਜਲ ਜਿਹੜਾ ਆ ਉਹ ਕਿੱਦਾਂ ਅਸੈਪਟ ਕਰਦਾ ਆ ਬੰਦੇ ਦੇ ਬੋਲਾਂ ਨੂੰ, ਤੇ ਜਿਹੜੀ ਅਰਦਾਸ ਜਿਹੜੀ ਆ ਉਹ ਰੱਬੀ ਇਬਾਦਤ ਜਿਹੜੀ ਜਦੋਂ ਬੰਦਾ ਪ੍ਰੇਅਰ ਕਰਦੇ ਆ, ਅਰਦਾਸ ਕਰਦੇ ਆ, ਤੇ ਉਹ ਬੋਲ ਜਿਹੜੇ ਆ ਰੱਬ ਸੁਣਦਾ ਤੇ ਉਹਦਾ ਰਿਜ਼ਲਟ ਜਿਹੜਾ ਵਾਪਸੀ ਸਾਨੂੰ ਮਿਲਦਾ ਆ। ਹੁਣ ਜਿਹੜੇ ਬੰਦਿਆਂ ਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ, ਜਿਨ੍ਹਾਂ ਨੂੰ ਇਹ ਸੋਚ ਦੇ ਵਿੱਚ ਇਹ ਚੀਜ਼ਾਂ ਹੀ ਨਹੀਂ ਹੈਗੀਆਂ ਵੀ ਤੁਸੀਂ ਇਹ ਦੱਸੋ ਵੀ ਇਹ ਧਰਮ ਦਾ ਪ੍ਰਚਾਰ ਕਰ ਰਹੇ, ਕੀ ਇਹ ਧਰਮ ਦੇ ਲਾਗੇ ਸਾਗੇ ਵੀ ਹੈ, ਇਹਨਾਂ ਨੂੰ ਧਰਮ ਦੇ ਅਰਥ ਵੀ ਪਤਾ ਆ। ਇਹ ਧਰਮ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਸਿਰਫ ਸਕਾਲਰ ਸਮਝਦੇ ਆ ਵੀ ਠੀਕ ਹੈ ਸਮਾਜ ਸੁਧਾਰਕ। ਸਮਾਜ ਸੁਧਾਰਕ ਜੇ ਹੋਵੇ ਬੰਦਾ ਸਮਾਜ ਸੁਧਾਰਕ, ਤੇ ਫਿਰ ਜਿਹੜਾ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਅਨੇਕਾਂ ਜਿਹੜੇ ਕੌਤਕ ਜਿਹੜੇ ਗੁਰੂ ਕੇ ਆਉਂਦੇ ਆ, ਫਿਰ ਤੇ ਉਹ ਇੱਕ ਮਿਥਿਹਾਸ ਹੋਇਆ। ਤੇ ਬਾਣੀ ਕਦੀ ਝੂਠੀ ਨਹੀਂ ਹੋ ਸਕਦੀ। ਬਾਣੀ ਕੀ ਹੈ? ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਰੱਬ ਕਦੀ ਝੂਠਾ ਨਹੀਂ ਹੈ, ਰੱਬ ਸੱਚ ਹੈ। ਸੱਚ ਨੂੰ ਰੱਬ ਕਹਿੰਦੇ। ਤੇ ਸੱਚਾ ਜਿਹੜਾ ਉਹ ਪਰਮਾਤਮਾ ਆ, ਉਹ ਹਮੇਸ਼ਾ ਹੀ ਜਿਹੜਾ ਆਪਣਾ ਇਲਾਹੀ ਨੂਰ ਜਿਹੜਾ ਆ ਉਹ ਸਾਰਿਆਂ ਵਿੱਚ ਵਰਤਾ ਰਿਹਾ। ਸੋ ਜਿਸ ਮਨੁੱਖ ਨੂੰ ਇਹ ਸੋਝੀ ਨਹੀਂ ਹੈਗੀ ਕਿ ਵੀ ਧਰਮ ਨੂੰ ਕਮਾਉਣਾ ਕਿੱਦਾਂ, ਧਰਮ ਦੀ ਡੈਫੀਨੇਸ਼ਨ ਕੀ ਆ, ਉਹ ਸਿਰਫ ਸਮਾਜ ਨੂੰ ਵੀ ਇਹ ਸਮਝਦੇ ਆ ਕਿ ਖੇਤੀਬਾੜੀ ਕਿੱਦਾਂ ਕਰਨੀ, ਕੰਮ 'ਤੇ ਕਿੱਦਾਂ ਲੱਗਣਾ, ਮਿਹਨਤ ਘਰ ਦੀ ਕਰਨੀ, ਘਰ ਕਿੱਦਾਂ ਚਲਾਉਣਾ, ਵੀ ਇਹ ਧਰਮ ਆ। ਇਹ ਧਰਮ ਦੇ ਵਿੱਚ ਆਉਂਦੀਆਂ ਗੱਲਾਂ। ਇਹ ਜਦੋਂ ਤੁਸੀਂ ਧਰਮੀ ਹੋ ਜਾਂਦੇ ਆ, ਜਦੋਂ ਤੁਸੀਂ ਇਬਾਦਤ ਵਿੱਚ ਟਿਕ ਜਾਂਦੇ ਆ, ਤੇ ਤੁਹਾਡੇ ਵਿੱਚੋਂ ਗੁਣ ਆਉਣੇ ਸ਼ੁਰੂ ਹੋ ਜਾਂਦੇ ਆ। ਤੁਸੀਂ ਮਿੱਠਾ ਬੋਲਣਾ ਸ਼ੁਰੂ ਕਰ ਦਿੰਦੇ ਹੋ, ਤੁਸੀਂ ਚੰਗਿਆਈ ਜਿਹੜੀ ਆ ਅਪਣਾਉਣੀ ਸ਼ੁਰੂ ਕਰ ਦਿੰਦੇ ਹੋ, ਤੁਸੀਂ ਮਾਤਾ ਪਿਤਾ ਦੀ ਸੰਭਾਲ ਸ਼ੁਰੂ ਕਰ ਦਿੰਦੇ ਹੋ, ਤੁਹਾਡੇ ਜਿਹੜੇ ਕਾਰ ਵਿਹਾਰ ਹੈ ਤੁਸੀਂ ਉਹ ਵੀ ਟਾਈਮ ਦੇ ਨਾਲ ਤੇ ਸਹੀ ਤਰੀਕੇ ਦੇ ਨਾਲ ਕਰਨੇ ਸ਼ੁਰੂ ਕਰ ਦਿੰਦੇ ਹੋ। ਜਦੋਂ ਤੁਸੀਂ ਬੰਦਗੀ ਦੇ ਵਿੱਚ ਆਉਂਦੇ ਹੋ ਤੇ ਤੁਹਾਡਾ ਜਿਹੜਾ ਮਨ ਆ ਵਿਚਾਰਾਂ ਤੋਂ ਰਹਿਤ ਹੋ ਜਾਂਦਾ। ਤੇ ਤੁਹਾਡੇ ਮਨ ਦੇ ਵਿੱਚ ਜਦੋਂ ਤੁਸੀਂ ਪੰਜ ਦੂਤਾਂ ਦੇ ਨਾਲ ਯੁੱਧ ਕਰਦੇ ਹੋ, ਪੰਜ ਵਿਕਾਰਾਂ ਦੇ ਨਾਲ ਯੁੱਧ ਕਰਦੇ ਹੋ ਗੁਰਮੰਤਰ ਦੇ ਦੁਆਰਾ, ਜਦੋਂ ਤੁਹਾਡੇ ਸੁਰਤ ਦੇ ਵਿੱਚ ਗੁਰਮੰਤਰ ਟਿਕਣਾ ਸ਼ੁਰੂ ਹੋ ਜਾਂਦਾ, ਤੁਹਾਡੇ ਮਨ ਜਿਹੜੇ ਹੈਗੇ ਆ ਉਹ ਵਿਕਾਰ ਤੋਂ ਤੇ ਵਿਚਾਰ ਤੋਂ ਰਹਿਤ ਹੋ ਜਾਂਦੇ ਆ। ਜਦੋਂ ਤੁਸੀਂ ਗੁਰਮੰਤਰ ਨੂੰ ਬਾਰ-ਬਾਰ ਬਾਰ-ਬਾਰ ਅਭਿਆਸ ਕਰਦੇ ਹੋ ਤੇ ਉਹ ਜਿਹੜੇ ਜਦੋਂ ਤੁਸੀਂ ਜਿਹੜੀ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਹੋ ਤੇ ਉਸ ਸੁਰਤ ਦੇ ਵਿੱਚ ਜਦੋਂ ਵਾਹਿਗੁਰੂ ਮੰਤਰ ਨੂੰ ਇੱਕ ਦੇ ਨਾਲ ਜਦੋਂ ਜੁੜਦੇ ਹੋ ਤਾਂ ਤੁਹਾਡੇ 'ਚੋਂ ਗੁਣ ਆਉਣੇ ਸ਼ੁਰੂ ਹੋ ਜਾਂਦੇ ਆ। ਪਰ ਇਹਨਾਂ ਲੋਕਾਂ ਨੂੰ ਇਹਨਾਂ ਗੱਲਾਂ ਦੀ ਸਮਝ ਨਾ ਹੋਣ ਕਰਕੇ ਜਿਹੜੀਆਂ ਅਜਿਹੀਆਂ ਜਿਹੜੀਆਂ ਇਹ ਗੱਲਾਂ ਕਰਦੇ ਆ, ਹਾਲਾਂਕਿ ਇਹਨਾਂ ਨੂੰ ਪਤਾ ਵੀ ਹੈ ਕਿ ਇਹਨਾਂ ਨੇ ਕਰਨੇ ਵੀ ਆ ਉਹ ਕਾਰ ਵਿਹਾਰ। ਇਹਨਾਂ ਨੂੰ ਪੁੱਛੋ ਕਿ ਕੀ ਤੁਸੀਂ ਅਰਦਾਸ ਬੰਦ ਕਰ ਸਕਦੇ ਹੋ? ਵੀ ਜੇ ਤੁਹਾਨੂੰ ਅਰਦਾਸ ਨਾਲ ਕੁਛ ਹੁੰਦਾ ਨਹੀਂ, ਫਿਰ ਲੋਕਾਂ ਨੂੰ ਤੁਸੀਂ ਦਿਖਾਵਾ ਕਰ ਰਹੇ ਹੋ, ਲੋਕਾਂ ਨੂੰ ਸਿਰਫ ਤੇ ਸਿਰਫ ਮੂਰਖ ਬਣਾ ਰਹੇ ਹੋ। ਫਿਰ ਤੁਸੀਂ ਜਿਹੜਾ ਹੈਗਾ ਆ ਸਰੋਵਰ ਦੇ ਪ੍ਰਤੀ ਜਿਹੜੇ ਤੁਸੀਂ ਲਫ਼ਜ਼ ਵਰਤ ਰਹੇ ਹੋ, ਤੁਹਾਨੂੰ ਇਹ ਸਮਝ ਹੋਣੀ ਚਾਹੀਦੀ ਹੈ ਕਿ ਉੱਥੇ ਲੱਖਾਂ ਲੋਕ ਉੱਥੇ ਇਸ਼ਨਾਨ ਕਰਦੇ ਤੇ ਉਹ ਸੰਤੋ ਰਾਮਦਾਸ ਸਰੋਵਰ ਨੀਕਾ, ਤੇ ਉਹ ਜਿਹੜਾ ਸਰੋਵਰ ਆ, ਹਨਾ, ਵੀ ਆਪਣੇ ਜਿੱਥੇ ਸਰੀਰਕ ਜਿਹੜੇ ਰੋਗ ਆ ਉਹ ਦੂਰ ਹੁੰਦੇ ਆ, ਉੱਥੇ ਉਹ ਆਤਮਿਕ ਬਲ ਲੈ ਕੇ ਸਾਰੀ ਦੁਨੀਆ ਉੱਥੇ ਨਤਮਸਤਕ ਹੁੰਦੀ ਹੈ ਤੇ ਆਪਣੇ ਰੋਗ, ਸਰੀਰਕ ਰੋਗ ਵੀ ਦੂਰ ਕਰਦੇ ਆ, ਆਤਮਿਕ ਜਿਹੜੇ ਜੋ ਆਤਮਾ ਨੂੰ ਆਪਣੇ ਨੂੰ ਬਲ ਵਾਲੀ ਕਰਕੇ ਉੱਥੇ ਸਕੂਨ ਪ੍ਰਾਪਤ ਕਰਦੇ ਆ। ਇਹ ਤੁਹਾਨੂੰ ਗੱਲਾਂ ਸਮਝ ਤੋਂ ਤੁਹਾਡੀ ਤੋਂ ਬਾਹਰ ਹੈਗੀਆਂ ਆ, ਇਹ ਸਤਿਗੁਰੂ ਪਰਮਾਤਮਾ ਹੀ ਸੁਮੱਤ ਪਾਵੇ। ਸੋ ਇਹੋ ਜਿਹੇ ਲੋਕ ਜੋ ਹੈ, ਜੋ ਗੁਰੂ ਸਾਹਿਬਾਨਾਂ ਦੇ ਸਥਾਨਾਂ ਤੇ, ਗੁਰੂ ਕੇ ਇਤਿਹਾਸ ਤੇ, ਗੁਰੂ ਕੇ ਕੌਤਕਾਂ ਤੇ ਜੋ ਇੱਦਾਂ ਦੇ ਜਿਹੜੇ ਲੋਕ ਟੀਕਾ ਟਿੱਪਣੀ ਕਰਦੇ ਆ, ਇਹਨਾਂ ਤੋਂ ਹਮੇਸ਼ਾ ਹੀ ਜਿਹੜਾ ਗੁਰੂ ਕਾ ਸਿੱਖ ਜਿਹੜਾ ਆ ਉਹ ਅਵੇਅਰ ਰਵੇ। ਇਹਨਾਂ ਤੋਂ, ਇਹਨਾਂ ਅਜਿਹੀਆਂ ਗੱਲਾਂ ਤੋਂ ਬੰਦੇ ਨੂੰ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਇਹ ਬੰਦੇ ਜਿਹੜੇ ਆ ਨਾਸਤਿਕ ਬਿਰਤੀ ਵਾਲੇ ਆ, ਕਾਮਰੇਡੀ ਸੋਚ ਵਾਲੇ ਆ, ਇਹਨਾਂ ਨੂੰ ਰੱਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਇੰਨੀਆਂ ਕੁ ਮੈਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।